ਦੇਗਾ ਤੇਗਾ ਲਿਓ ਮਾਲਕੋ ਸਤਿਗੁਰੂ, ਰੱਖ ਲੋ ਬਿਰਦ ਬਣੇ ਦੀ ਲਾਜ।
ਅੜੀਆਂ ਜਿਉਣ ਵਾਲੇ ਵੀ ਭੰਦਾ, ਅੜੀਆਂ ਨਾਲ ਦੇ ਪਿੰਡ ਵੀ ਭੰਦਾ। ਇਹ ਭੁਲੇਖਾ ਨਹੀਂ ਖਾਣਾ ਵੀ ਕੱਲੇ ਅੜੀ ਸਾਰੀ ਅੜੀਆਂ ਭੰਦਾ। ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ।
ਨਗਰ ਨਿਵਾਸੀ ਸੰਗਤਾਂ ਨੇ, ਐਨ ਆਰ I ਸੰਗਤਾਂ ਨੇ ਮਹਾਰਾਜ ਪਰਸੋਂ ਦੇ ਰੋਜ਼ ਤੋਂ ਆਪ ਜੀ ਦੇ ਚਰਨ ਪਰਸਨਾ ਕੀਤੇ ਆ।
ਅੱਗੇ ਕਿਸਾਨ ਵੀਰ ਖੇਤ ਦੀ ਵੱਟ ਨੂੰ ਮੱਥਾ ਟੇਕ ਕੇ ਵੜਦੇ ਸੀ, ਅੱਜ ਵਾਲਾ ਪਹਿਲਾਂ ਡੈਕ ਲਾਉਂਦਾ ਫੇਰ ਅੰਦਰ ਵੜਦਾ। ਖਾਲਸਾ ਜੀ ਥਾਲੀ 'ਚ ਵੀ ਭੋਗ ਲੱਗਣਾ ਚਾਹੀਦਾ ਹੈ। ਪਹਿਲਾਂ ਮਾਲਕ ਦਾ ਨਾਂ ਜਿਹਨੇ ਦਿੱਤਾ, ਫੇਰ ਬੁਰਕੀ ਬੁੱਲਾਂ ਨੂੰ ਟੱਚ ਹੋਵੇ। ਇਹ ਭਰਾ ਨੇ ਕਿਸੇ ਨੂੰ ਮਾੜੀ ਮੱਤ ਨਹੀਂ ਦਿੱਤੀ, ਇਹ ਭੈਣ ਨੇ ਕਿਸੇ ਦਾ ਘਰ ਨਹੀਂ ਉਜਾੜਿਆ, ਇਸ ਮਾਂ ਨੇ ਕਿਸੇ ਦਾ ਬੁਰਿਆਈ ਨਹੀਂ ਕੀਤੀ।
ਆਪ ਜੀ ਨੇ ਦਰ ਆਈਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਗੁਰ ਭਰਿਆ ਕਾਲ ਦੇਗਾ ਤੇਗਾ ਦਿਓ ਮਾਲਕੋ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਜੀਵਨ ਵਾਲਾ ਤੇ ਜਿਉਣ ਵਾਲਾ। ਮੈਂ ਥੋੜਾ ਸੰਖੇਪ ਵਿੱਚ ਜਾਣਕਾਰੀ ਦੇ ਦਿਆਂ ਕਿ ਇਸ ਪਿੰਡ ਦਾ ਨਾਮ ਦੋ ਨਾਵਾਂ ਨਾਲ ਕਿਉਂ ਜਾਣਿਆ ਜਾਂਦਾ ਹੈ, ਕਿਉਂਕਿ ਜੇ ਮਾਲ ਵਿਭਾਗ ਦੀ ਗੱਲ ਕਰੀਏ, ਫਰਦ ਕੇਂਦਰ ਦੀ ਗੱਲ ਕਰੀਏ, ਤਾਂ ਜਿਹੜਾ ਛਿਪਦਾ ਪਾਸਾ ਉਹ ਜੀਵਨ ਵਾਲਾ ਨਾਲ ਜਾਣਿਆ ਜਾਂਦਾ ਤੇ ਚੜ੍ਹਦਾ ਪਾਸਾ ਜਿਹੜਾ ਉਹ ਜਿਉਣ ਵਾਲਾ ਨਾਲ ਜਾਣਿਆ ਜਾਂਦਾ। ਸਾਡੇ ਦੱਸਣ ਮੁਤਾਬਕ, ਪੁਰਖਿਆਂ ਦੇ ਦੱਸਣ ਮੁਤਾਬਕ ਸੰਨ ਉੱਨੀ ਸੌ ਪੱਚੀ ਦੇ ਵਿੱਚ ਭਲੂਰ ਤੋਂ ਸਾਡੇ ਬਾਬਾ ਜਿਉਣਾ ਸਿੰਘ ਜੀ ਆਏ ਇੱਥੇ, ਉਹਨਾਂ ਨੇ ਪਿੰਡ ਵਸਾਇਆ। ਪਿੰਡ ਵਸਾਉਣ ਉਪਰੰਤ ਇੱਥੇ ਤਿੰਨ ਦਰਵਾਜ਼ੇ ਬਣਾਏ ਗਏ, ਜਿਨ੍ਹਾਂ ਨੂੰ ਉਰਦੂ ਦੇ ਵਿੱਚ ਤਕੀਆ ਕਹਿੰਦੇ ਆ। ਤਕੀਆ ਮਤਲਬ ਸਭ ਜਾਣੀ ਜਾਣਾ, ਤਕੀਆ ਦਾ ਮਤਲਬ ਤਿੰਨ ਦਰਵਾਜ਼ੇ। ਦੋ ਦਰਵਾਜ਼ੇ ਕਿਸੇ ਕਾਰਨ ਕਰਕੇ ਅੱਜ ਇੱਥੇ ਮੌਜੂਦ ਨਹੀਂ ਰਹੇ ਔਰ ਇੱਕ ਦਰਵਾਜ਼ਾ ਬਰਕਰਾਰ ਆ। ਔਰ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ, ਸਮਾਜ ਭਲਾਈ ਵਾਸਤੇ ਇੱਥੋਂ ਦੇ ਪਿੰਡ ਦੇ ਨੌਜਵਾਨ ਵੀਰ ਆ ਜਿਹੜੇ, ਉਹਨਾਂ ਨੇ ਉਪਰਾਲਾ ਕੀਤਾ ਤੇ ਜੋ ਸਾਡੇ ਪ੍ਰਵਾਸੀ ਵੀਰ ਆ, ਐਨ ਆਰ I ਵੀਰ ਆ, ਉਹਨਾਂ ਨੇ ਸਾਥ ਦਿੱਤਾ, ਪੰਚਾਇਤ ਨੇ ਸਾਥ ਦਿੱਤਾ, ਸਮੂਹ ਨਗਰ ਨਿਵਾਸੀਆਂ ਨੇ ਸਾਥ ਦਿੱਤਾ, ਜਿਨ੍ਹਾਂ ਦੀ ਬਦੌਲਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ ਆ। ਉਪਰੰਤ ਕੀਰਤਨ ਦਾ ਦਰਬਾਰ ਹੋਇਆ ਅਤੇ ਅਰਦਾਸ ਕੀਤੀ ਗਈ ਆ ਸਰਬੱਤ ਦੇ ਭਲੇ ਲਈ।
ਸਾਰੀਆਂ ਸੰਗਤਾਂ ਨੇ, ਐਨ ਆਰ I ਵੀਰਾਂ ਨੇ, ਸਰਪੰਚ ਸਾਹਿਬ ਹੋਣਾਂ ਨੇ, ਨਵੀਂ ਪੁਰਾਣੀ ਪੰਚਾਇਤ ਨੇ, ਸਮੂਹ ਕਲੱਬਾਂ ਨੇ, ਯੂਥ ਨੇ ਰਲ ਮਿਲ ਕੇ ਜੋ ਅੱਜ ਸਰਬੱਤ ਦੇ ਭਲੇ ਦਾ ਕਾਰਜ ਕੀਤਾ ਹੈ, ਨਗਰ ਦੇ ਕਾਰਜਾਂ ਵਾਸਤੇ ਮੂਹਰੇ ਆਏ ਹੈ, ਬਹੁਤ ਬਹੁਤ ਧੰਨਵਾਦ ਹੈ ਜੀ।
ਇਸ ਦੌਰਾਨ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਰਦਾਰ ਬਲਦੇਵ ਸਿੰਘ ਜੀ ਰੋਮਾਣਾ। ਹਾਂਜੀ ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ।
ਪਹਿਲਾਂ ਤਾਂ ਜਿਵੇਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਵੀ ਪਿੰਡ ਦੇ ਨਗਰ ਨਿਵਾਸੀ ਸੰਗਤਾਂ ਇੱਥੇ ਪਹੁੰਚੀਆਂ ਤੇ ਐਨ ਆਰ I club ਵੀਰਾਂ ਵੱਲੋਂ ਜਿੰਨਾ ਵੀ ਉਪਰਾਲਾ ਕੀਤਾ ਗਿਆ ਬਹੁਤ ਵਧੀਆ, ਪਿੰਡ ਦੇ ਸਹਿਯੋਗ ਨਾਲ ਸਾਰਾ ਕੀਤਾ, ਵਧੀਆ ਕੀਤਾ ਗਿਆ।
ਨਾਮ ਮੇਰਾ ਆਧਾਰੋ, ਮੇਰਾ ਜਿਨ ਸੁਖ ਰਾਤਾ ਅਰਜਨ ਸੁਖ ਮਨ ਆਵੇ ਵਸਿਆ।
ਇੱਛਾ ਸਭ ਪੁਜਾਈਆਂ।
ਗੁਰੂ ਨਾਨਕ
ਤੇਰੇ ਮਨ ਸਤ ਕਰੋ ਕੇ ਆਇਓ ਸਾਚਾ ਹਰ ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਵਿੱਚ ਕਾਰਜ ਵਾਕੇ ਕਾਰਜ ਵਾਕੇ ਸ਼ਬਦ ਵਾਕੇ ਕਲਾ
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਧ ਬਾਹਰ ਪਾਇਆ ਤੁਧ ਜਨ ਤੋਂ ਤੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਐ ਸੁਖ ਹੋਆ ਕਰ ਅਨਹਦ ਬਾਜੇ।
ਅਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਕਾ ਪਾਇਆ ਤੇਰੇ ਸਗਲ ਵਿਸੂਰੇ।
ਭੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਕੰਨ ਅਰਜੁਨ ਭਏ ਕਰਤੇ ਪੂਰੇ ਗੁਰ ਤੇ ਜਾਣੀ।
ਚਾਲੀ ਸਿੰਘ ਸੀ ਨਾਲ ਦਾਤਾਰ ਦੇ ਵੱਡੇ, ਲਾਲ ਅਜੀਤ ਜੁਝਾਰ ਪਿੱਛੇ ਟਿੱਡੀ ਦਲ ਬੇਓੜਕਾ, ਉਹ ਪਿੱਛੇ ਟਿੱਡੀ ਦਲ ਬੇ ਓੜਕਾ ਕਰਦਾ ਆਵੇ, ਮਾਰੋ ਮਾਰ ਫੜ ਲੋ ਫੜ ਲੋ ਹਿੰਦ ਦੇ ਪੀਰ ਨੂੰ, ਫੜ ਲੋ ਫੜ ਲੋ ਹਿੰਦ ਦੇ ਪੀਰ ਨੂੰ ਵੈਰੀ ਕਹਿੰਦੇ ਸੀ ਲਲਕਾਰ ਮੇਰੇ ਸਤਿਗੁਰ ਜਾਣੀ ਜਾਣੇ।
ਦੀ ਆਵਾਜ਼ ਦਿੱਤੀ ਗਈ ਸੀ ਕਿਉਂਕਿ ਨਗਰ ਦੇ ਵਿੱਚ ਬਹੁਤ ਸਾਰੀਆਂ ਐਕਸੀਡੈਂਟਲ ਮੌਤਾਂ ਹੋਈਆਂ, ਨੌਜਵਾਨ ਮੁੰਡੇ ਬੱਚੇ ਚਲੇ ਗਏ ਔਰ ਇੰਨਾ ਔਖਾ ਹੁੰਦਾ ਇਹ ਘੜੀ, ਤਾਂ ਮਹਾਰਾਜ ਕੋਲ ਆਪਾਂ ਓਟ ਆਸਰਾ ਲਿਆ ਹੈ ਵੀ ਗਾਂਹ ਨੂੰ ਸੁੱਖ ਸ਼ਾਂਤੀ ਬਖਸ਼ੇ।
ਗੁਰਦੁਆਰੇ ਜਾਣਾ ਹੀ ਜਾਣਾ। ਅੱਜ ਗੁਰੂ ਗੋਬਿੰਦ ਸਿੰਘ ਦਾ ਫਤਿਹ।